ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਜਦੋਂ ਆਪਾਂ ਸਫਲਤਾ ਦੀ ਗੱਲ ਕਰਦੇ ਹਾਂ ਜਾਂ ਸਫਲਤਾ ਨੂੰ ਹਿੱਸਿਆਂ ਦੇ ਵਿੱਚ ਵੰਡ ਕੇ ਦੇਖਦੇ ਹਾਂ, ਉਹਦੇ ਵਿੱਚ ਇੱਕ ਵੱਡਾ ਹਿੱਸਾ ਇਮਾਨਦਾਰੀ ਦਾ ਵੀ ਆਉਂਦਾ। ਇਮਾਨਦਾਰੀ ਇੱਕ ਅਜਿਹੀ ਚੀਜ਼ ਹੈ ਜਿਸ ਦਾ ਰਿਜ਼ਲਟ ਸਾਨੂੰ ਥੋੜ੍ਹੇ ਟਾਈਮ ਬਾਅਦ ਮਿਲਦਾ। ਐਵੇਂ ਹੀ ਇੱਕ ਰਾਜਾ ਸੀ, ਉਹਦੀ ਉਮਰ ਕਾਫੀ ਹੋ ਚੱਲੀ ਸੀ ਤੇ ਉਹ ਬੁੱਢਾ ਹੋ ਚੱਲਿਆ ਸੀ। ਉਹਦੇ ਚਾਰ ਪੁੱਤਰ ਸੀ। ਜਦੋਂ ਉਹ ਦੇਖਦਾ ਕਿ ਮੇਰੀ ਉਮਰ ਹੁਣ ਵੱਧ ਚੱਲੀ, ਤਾਂ ਉਹ ਇੱਕ ਦਿਨ ਆਪਣੇ ਚਾਰੋਂ ਪੁੱਤਰਾਂ ਨੂੰ ਸੱਦਦਾ ਤੇ ਉਹਨਾਂ ਨੂੰ ਕਹਿੰਦਾ ਕਿ ਹੁਣ ਮੈਂ ਜਿਹੜਾ ਉੱਤਰਾਅਧਿਕਾਰੀ ਬਣਾਉਣਾ ਤੁਹਾਨੂੰ ਆਪਣੇ ਤੋਂ ਬਾਅਦ 'ਚ, ਉਹ ਮੈਨੂੰ ਲੱਗਦਾ ਕਿ ਚੁਣਨ ਦਾ ਟਾਈਮ ਆ ਗਿਆ ਤੇ ਉਹ ਤੁਹਾਡੇ ਚਾਰਾਂ ਦੇ ਵਿੱਚੋਂ ਹੀ ਇੱਕ ਹੋਊਗਾ। ਰਾਜਾ ਕਹਿੰਦਾ ਵੀ ਪਰ ਉਹਦੇ ਲਈ ਤੁਹਾਨੂੰ ਇੱਕ ਟੈਸਟ ਦੇਣਾ ਪਊਗਾ। ਮੇਰੇ ਦੱਸੇ ਅਨੁਸਾਰ ਜੋ ਵੀ ਮੈਂ ਕਹਾਂਗਾ, ਜੋ ਤੁਹਾਡੇ ਚਾਰਾਂ ਦੇ ਵਿੱਚੋਂ ਸਭ ਤੋਂ ਵਧੀਆ ਕਰਕੇ ਆਊਗਾ, ਉਹ ਅਗਲਾ ਉੱਤਰਾਅਧਿਕਾਰੀ ਹੋਊਗਾ। ਇਹ ਸੁਣ ਕੇ ਚਾਰੋਂ ਮੁੰਡੇ ਬਹੁਤ ਖੁਸ਼ ਹੁੰਦੇ ਨੇ ਤੇ ਰਾਜਾ ਉਹਨਾਂ ਨੂੰ ਚਾਰਾਂ ਨੂੰ ਇੱਕ ਇੱਕ ਬੀਜ ਦਿੰਦਾ, ਇਹ ਬੀਜ ਨੂੰ ਗਮਲੇ ਦੇ ਵਿੱਚ ਬੀਜੋ ਤੇ ਇੱਕ ਸਾਲ ਬਾਅਦ ਮੇਰੇ ਕੋਲੇ ਵਾਪਸ ਆਉਣਾ। ਤੇ ਉਹ ਚਾਰੇ ਪੁੱਤਰ ਰਾਜੇ ਦੇ ਜੰਗਲਾਂ 'ਚ ਅੱਡ-ਅੱਡ ਦਿਸ਼ਾ 'ਚ ਚਲੇ ਜਾਂਦੇ ਆ ਤੇ ਜਾ ਕੇ ਗਮਲੇ ਦੇ ਵਿੱਚ ਆਪੋ ਆਪਣਾ ਬੀਜ ਬੋਂਦੇ ਆ ਤੇ ਉੱਥੇ ਰਹਿੰਦੇ ਆ, ਪਾਣੀ ਪਾਉਂਦੇ ਆ, ਖਾਦ ਪਾਉਂਦੇ ਆ, ਜਿਵੇਂ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਆਪਣੇ ਤੌਰ ਤੇ ਉਹ ਕਰਦੇ ਆ। ਜਿਹੜਾ ਰਾਜੇ ਦਾ ਸਭ ਤੋਂ ਛੋਟਾ ਮੁੰਡਾ ਹੁੰਦਾ, ਉਹਦਾ ਜਿਹੜਾ ਬੀਜ ਆ ਉਹ ਖਰਾਬ ਹੋ ਜਾਂਦਾ, ਉਹ ਉੱਗਦਾ ਨਹੀਂ ਜਾਂ ਮਾੜਾ ਜਿਹਾ ਉੱਗ ਕੇ ਮਤਲਬ ਉਹ ਨਸ਼ਟ ਹੋ ਜਾਂਦਾ। ਤੇ ਇੰਝ ਹੀ ਇੱਕ ਸਾਲ ਗੁਜ਼ਰ ਜਾਂਦਾ। ਇੱਕ ਸਾਲ ਬਾਅਦ ਉਹ ਰਾਜੇ ਕੋਲ ਫਿਰ ਤੋਂ ਜਾਂਦੇ ਆ। ਰਾਜਾ ਉਹਨਾਂ ਨੂੰ ਦਰਬਾਰ ਦੇ ਵਿੱਚ ਬੁਲਾਉਂਦਾ ਤੇ ਚਾਰੇ ਪੁੱਤਰ ਦਰਬਾਰ ਵਿੱਚ ਹਾਜ਼ਰ ਹੁੰਦੇ ਆ ਆਪਣੇ ਆਪਣੇ ਗਮਲਿਆਂ ਦੇ ਨਾਲ। ਜਿਹੜੇ ਵੱਡੇ ਤਿੰਨ ਪੁੱਤਰ ਸੀ, ਉਹਨਾਂ ਦੇ ਗਮਲਿਆਂ ਦੇ ਵਿੱਚ ਬਹੁਤ ਹੀ ਸੋਹਣੇ ਪੌਦੇ ਬਣ ਕੇ ਤਿਆਰ ਹੋਏ ਹੁੰਦੇ ਆ। ਸਾਰੇ ਉਹਨਾਂ ਨੂੰ ਦੇਖ ਕੇ ਖੁਸ਼ ਹੁੰਦੇ ਆ, ਪਰ ਜਦੋਂ ਸਭ ਤੋਂ ਛੋਟਾ ਪੁੱਤਰ ਅੰਦਰ ਆਉਂਦਾ ਤਾਂ ਉਹਨੂੰ ਦੇਖ ਕੇ ਸਾਰੇ ਹੱਸਣ ਲੱਗ ਜਾਂਦੇ ਆ। ਰਾਜੇ ਦੀ ਜਦੋਂ ਨਿਗਾਹ ਆਪਣੇ ਤਿੰਨਾਂ ਪੁੱਤਰਾਂ ਦੇ ਗਮਲਿਆਂ ਤੇ ਪੈਂਦੀ ਆ ਤਾਂ ਉਹ ਬੜਾ ਖੁਸ਼ ਹੁੰਦਾ, ਤੇ ਜਦੋਂ ਉਹਦੀ ਨਿਗਾਹ ਛੋਟੇ ਪੁੱਤਰ ਦੇ ਗਮਲੇ ਤੇ ਪੈਂਦੀ ਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ। ਤੇ ਰਾਜਾ ਦਰਬਾਰ ਦੇ ਵਿੱਚ ਹੀ ਸਭ ਨੂੰ ਕਹਿੰਦਾ ਕਿ ਸੁਣੋ ਮੇਰੀ ਗੱਲ, ਮੈਂ ਆਪਣਾ ਉੱਤਰਾਅਧਿਕਾਰੀ ਚੁਣ ਲਿਆ ਜੋ ਕਿ ਮੇਰਾ ਛੋਟਾ ਪੁੱਤਰ ਹੋਏਗਾ। ਇਹ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਆ। ਸਾਰੇ ਸੋਚਦੇ ਆ ਵੀ ਉਹਨਾਂ ਦੇ ਤਾਂ ਤਿੰਨੇ ਗਮਲਿਆਂ ਦੇ ਵਿੱਚ ਬੂਟੇ ਬਹੁਤ ਵਧੀਆ ਨੇ, ਪੌਦੇ ਬਹੁਤ ਵਧੀਆ ਨੇ, ਤੇ ਛੋਟੇ ਪੁੱਤਰ ਦੇ ਤਾਂ ਗਮਲੇ 'ਚ ਕੁਝ ਵੀ ਨਹੀਂ ਹੋਇਆ, ਉਹ ਕਿਵੇਂ ਉੱਤਰਾਅਧਿਕਾਰੀ ਹੋ ਗਿਆ? ਫਿਰ ਰਾਜਾ ਦੱਸਦਾ ਕਿ ਮੈਂ ਚਾਰਾਂ ਨੂੰ ਇਹੋ ਜਿਹਾ ਬੀਜ ਦਿੱਤਾ ਸੀ ਜਿਹਦੇ ਤੋਂ ਪੌਦਾ ਨਹੀਂ ਬਣ ਸਕਦਾ ਸੀ, ਜਿਹੜਾ ਉੱਗ ਨਹੀਂ ਸਕਦਾ ਸੀ। ਇਹਨਾਂ ਤਿੰਨਾਂ ਨੇ ਮੇਰੇ ਨਾਲ ਧੋਖਾ ਕਰਕੇ ਕੋਈ ਹੋਰ ਪੌਦੇ ਉਗਾ ਕੇ ਲੈ ਕੇ ਆਂਦੇ। ਇਹ ਚੌਥੇ ਪੁੱਤਰ ਨੇ, ਛੋਟੇ ਪੁੱਤਰ ਨੇ ਬੜੀ ਇਮਾਨਦਾਰੀ ਦਿਖਾਈ ਤੇ ਉਵੇਂ ਦਾ ਉਵੇਂ ਆ ਕੇ ਮੈਨੂੰ ਦੱਸਤਾ। ਇਸ ਲਈ ਮੈਂ ਚਾਹੁੰਦਾ ਹਾਂ ਕਿ ਮੇਰਾ ਉੱਤਰਾਅਧਿਕਾਰੀ ਬਹੁਤ ਇਮਾਨਦਾਰ ਹੋਵੇ ਤੇ ਇਸ ਲਈ ਮੈਂ ਛੋਟੇ ਪੁੱਤਰ ਨੂੰ ਰਾਜੇ ਦੀ ਗੱਦੀ ਲਈ ਚੁਣਦਾ। ਸੋ ਦੋਸਤੋ, ਇਮਾਨਦਾਰੀ ਤੁਹਾਡੇ ਕੰਮ ਆਉਂਦੀ ਹੀ ਆਉਂਦੀ ਹੈ। ਇਮਾਨਦਾਰੀ ਦੀ ਸਫਲਤਾ ਦੇ ਵਿੱਚ ਬਹੁਤ ਵੱਡੀ ਦੇਣ ਹੈ। ਤੇ ਆਓ ਅੱਜ ਤੋਂ ਇਮਾਨਦਾਰ ਬਣੀਏ, ਕਿਸੇ ਦਾ ਹੱਕ ਨਾ ਮਾਰੀਏ ਤੇ ਹਮੇਸ਼ਾ ਖੁਸ਼ ਰਹੀਏ ਤੇ ਸਫਲਤਾ ਦੀਆਂ ਪੌੜੀਆਂ ਚੜ੍ਹਦੇ ਜਾਈਏ। ਦੋਸਤੋ, ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨੀ, ਮੇਰੇ ਪੇਜ ਨੂੰ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।